ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਰਕਾਰ ਵੱਲੋਂ ਵੀ ਜਿਹੜਾ ਚੰਗੀ ਵਧੀਆ ਕਿਸਮ ਦਾ ਉਹ ਮੁਹੱਈਆ ਕਰਾਇਆ ਜਾਊਗਾ। ਉਸ ਵਾਸਤੇ ਸਭ ਤਿਆਰੀਆਂ, ਸਭ ਜ਼ਿਮੀਂਦਾਰ ਕਿਸਾਨ ਭਰਾਵਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਹਿਲਾਂ ਵੀ ਇਹ ਜਿਹੜੇ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਦੀ ਵੱਖਰੀ ਗੱਲ ਹੈ ਕਿ ਉਹਨਾਂ ਸਭ ਕੁਝ ਉਹਨਾਂ ਨੂੰ ਫਰੀ ਜਿਹੜਾ ਮੁਹੱਈਆ ਕਰਾਇਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਅਸੀਂ 17 ਕਰੋੜ ਰੁਪਈਆ ਦੂਸਰੇ ਜ਼ਿਲ੍ਹਿਆਂ ਵਿੱਚ ਜਿਹੜੀ 50% ਕਣਕ ਦੇ ਬੀਜ ਤੇ ਸਬਸਿਡੀ ਦਿੰਦੇ ਹਾਂ, ਉਹਦੇ ਲਈ ਸਾਰੇ ਕੇ ਜ਼ਿਮੀਂਦਾਰ ਭਰਾ ਉਹ ਚੰਗੀਆਂ ਕਿਸਮਾਂ ਜਿਹਦੇ ਤੇ ਇਹ ਬੀਜ ਅਸੀਂ ਮੁਹੱਈਆ ਕਰਾ ਸਕੀਏ, ਉਹਦੇ ਲਈ ਵੀ ਸਰਕਾਰ ਉਹਨਾਂ ਜ਼ਿਲ੍ਹਿਆਂ ਵਾਸਤੇ ਵੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, 2300 ਦੇ ਕਰੀਬ ਪਿੰਡ ਜਿਹੜੇ ਉਹਦੇ ਪ੍ਰਭਾਵ ਥੱਲੇ ਆਏ ਹੈ ਔਰ ਉਹਦੇ 'ਚ ਜਿੱਥੇ ਸਾਡੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਜੇ ਕਹੀਏ ਅਸੀਂ ਪਸ਼ੂਆਂ ਦਾ ਵੀ, ਬਿਲਡਿੰਗਾਂ ਦਾ ਵੀ, ਉਹ ਸਾਰਾ ਬਹੁਤ ਜਿਹੜਾ ਕਿ ਇੱਕ ਵਾਰੀ ਪੰਜਾਬ ਲਈ ਅਸੀਂ ਸਾਰੇ ਇਸ ਔਖ ਦੀ ਘੜੀ ਵਿੱਚ ਖੜ੍ਹੇ ਹਾਂ, ਇੱਕ ਦੂਸਰੇ ਨਾਲ ਭੈਣ ਭਰਾ ਜਿਹੜੇ ਹੱਥ ਨਾਲ ਹੱਥ ਜੋੜ ਕੇ ਇਸ ਦੁੱਖ ਵਿੱਚ ਖੜ੍ਹ ਕੇ ਸਾਥ ਵੀ ਦਿੱਤਾ ਹੈ। ਪੰਜਾਬ ਦੀਆਂ ਚਾਹੇ ਕੋਈ ਸੰਸਥਾਵਾਂ ਸੀ ਜਿਹੜੀਆਂ ਪਹਿਲਾਂ ਵੀ ਸੇਵਾ ਵਿੱਚ ਰਹੀਆਂ, ਚਾਹੇ ਉਹ NGO ਸੀ ਜਾਂ ਕੋਈ ਹੋਰ, ਅਸੀਂ ਉਹਨਾਂ ਨਾਲ ਵੀ ਜਿੱਥੇ ਜਿੱਥੇ ਰਾਬਤਾ ਹੋ ਸਕਿਆ ਕਰਕੇ ਪਸ਼ੂ ਪਾਲਣ ਮਹਿਕਮੇ ਵੱਲੋਂ ਉਹਨਾਂ ਦੀਆਂ ਦਵਾਈਆਂ ਦਾ ਪ੍ਰਬੰਧ ਜਿੰਨਾ ਵੱਧ ਤੋਂ ਵੱਧ ਕਰਿਆ ਜਾ ਸਕੇ, ਗਾਂਹ ਪਹੁੰਚਾਇਆ ਜਾ ਸਕਦੇ, ਉਹਨਾਂ ਨਾਲ ਲੱਗ ਕੇ ਵੀ ਉਹਨਾਂ ਵੱਲੋਂ ਵੀ ਉਹਦੇ ਵਿੱਚ ਵੀ ਸਾਥ ਦੇ ਕੇ ਹਮੇਸ਼ਾ, ਕਿਉਂਕਿ ਜਦੋਂ ਇਹੋ ਜਿਹਾ ਵਕਤ ਆ ਜਾਂਦਾ ਹੈ, ਉਦੋਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਲੋਕ ਕਦੇ ਪਿੱਛੇ ਨਹੀਂ ਰਹਿੰਦੇ। ਕਿਤੇ ਦੁਨੀਆ 'ਚ ਹੋਰ ਵੀ ਇਹੋ ਜਿਹੀ ਕਿਤੇ ਲੋੜ ਪਈ ਹੈ ਔਖ ਦੀ ਘੜੀ ਵਿੱਚ, ਉੱਥੇ ਵੀ ਆਪਾਂ ਖੜ੍ਹੇ ਹਾਂ, ਦੇਸ਼ ਵਿੱਚ ਵੀ ਖੜ੍ਹੇ ਹਾਂ। ਅੱਜ ਸਾਡੇ ਪੰਜਾਬ ਦੇ ਲੋਕਾਂ, ਪੰਜਾਬੀ ਭਰਾਵਾਂ 'ਤੇ ਬਹੁਤ ਵੱਡੀ ਬਿਪਤਾ ਬਣੀ ਪਈ ਹੈ, ਤੋ ਜਿਹੜੇ ਸਾਰੇ ਦੂਸਰੇ ਜ਼ਿਲ੍ਹਿਆਂ ਦੇ ਪੰਜਾਬੀ ਭੈਣ ਭਰਾ ਆਪਣੇ ਵੱਲੋਂ ਦਿਲ ਖੋਲ੍ਹ ਕੇ ਇਹ ਮਦਦ ਵੀ ਕਰ ਰਹੇ ਆ। ਹੋਰ
ਮੰਤਰੀ ਸਾਹਿਬ, ਇਹ ਜਿਹੜੇ ਸੀਡਸ ਦਿੱਤੇ ਜਾਣਗੇ, ਇਹ ਕਿਹੜੀ ਵੈਰਾਈਟੀ ਹੈਗੀ ਆ ਜੀ ਵੀਟ ਸੀਡਸ ਦੀ?
ਜਿਵੇਂ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਵੀ ਕੁਝ ਦਿਨ ਪਹਿਲਾਂ ਖੇਤੀਬਾੜੀ ਮੰਤਰੀ ਨਾਲ ਸਾਡੀ ਮੀਟਿੰਗ ਸੀ ਤੇ ਉਸ ਦਿਨ ਯੂਪੀ ਦੇ ਜਿਹੜੇ ਖੇਤੀਬਾੜੀ ਮੰਤਰੀ, ਉਹਨਾਂ ਨੇ ਵੀ ਸਾਨੂੰ ਜਿਹੜਾ 1000 ਕੁਇੰਟਲ ਜਿਹੜਾ 327 ਕਿਸਮ ਚੰਗੀ ਕਿਸਮ ਹੈ, ਉਹਨਾਂ ਦੀਆਂ ਜਿਹੜੀ ਉਹਨਾਂ ਨੇ ਸਾਨੂੰ ਕਿਹਾ ਕਿ 1000 ਕੁਇੰਟਲ ਬੀਜ ਦੇਵਾਂਗੇ। ਇੱਥੋਂ ਦੀਆਂ ਜਿਹੜੀਆਂ ਪ੍ਰਮਾਣਿਤ ਕਿਸਮਾਂ ਉਹ ਸਾਰੀਆਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦਾ ਵੀ ਮੁਹੱਈਆ ਕਰਵਾਇਆ ਗਿਆ।
ਇਹ ਜੀ ਤਰੀਕਾ ਕੀ ਹੋਏਗਾ ਮੁਹੱਈਆ ਕਰਾਉਣ ਦਾ? ਮਤਲਬ ਕਿੱਥੇ ਜਾਣਗੇ ਕਿਸਾਨ, ਕਿੱਥੋਂ ਲੈਣ, ਕੀ ਕੀ ਪ੍ਰੋਸੈਸ ਕੀ ਬਣਿਆ ਹੈ?
ਇਹਦੇ ਵਾਸਤੇ ਜਿਵੇਂ ਪਿੰਡਾਂ ਵਿੱਚ ਪਟਵਾਰੀ, ਸੈਕਟਰੀ ਪੰਚਾਇਤ, ਪੰਚਾਇਤਾਂ, ਪਿੰਡਾਂ ਦੀਆਂ ਬਣੀਆਂ ਕਮੇਟੀਆਂ, ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੋਣਗੀਆਂ, ਉਹ ਦੱਸ ਕੇ ਜਿਵੇਂ ਜਿਵੇਂ ਪਿੰਡਾਂ 'ਚ ਬਿਜਾਨ ਸ਼ੁਰੂ ਹੋਈ ਜਾਊਗੀ, ਉਸ ਤਰ੍ਹਾਂ ਉਹਨਾਂ ਜ਼ਿਮੀਂਦਾਰ ਭਰਾਵਾਂ ਦੀ ਕੋਈ ਸ਼ਨਾਖਤ ਕਰਕੇ ਵੀ ਇਹਨੇ ਇਹ ਖੇਤੀ ਕਰ ਰਿਹਾ, ਇਸ ਖੇਤ 'ਚ ਕਰ ਰਿਹਾ, ਤੇ ਉਹਦੇ 'ਤੇ ਆਪਾਂ ਉਹ ਦੇਵਾਂਗੇ।
ਕੁੜੀ ਸਾਹਿਬ, ਜਿਹੜਾ 1000 ਕੁਇੰਟਲ ਬੀਜ ਹੈ, ਇਹ ਸੈਂਟਰ ਦੇ ਥਰੂ ਆਏਗਾ ਜਾਂ ਡਾਇਰੈਕਟ ਸਟੇਟ ਤੋਂ ਸਟੇਟ?
ਉਹ ਨਹੀਂ, ਦੇ ਦੇਣਗੇ, ਸਿੱਧਾ ਦੇ ਦੇਣਗੇ।
ਸਿੱਧਾ ਤੁਹਾਡੇ ਨਾਲ ਉਹਨਾਂ ਨੇ ਆਫਰ ਦਿੱਤਾ?
ਹਾਂਜੀ, ਯੂਪੀ ਦੇ ਮੁੱਖ ਮੰਤਰੀ, ਯੂਪੀ ਦੇ ਖੇਤੀਬਾੜੀ ਮੰਤਰੀ SP ਸ਼ਾਹੀ।
ਇੱਕ ਮੰਤਰੀ, ਜਿੱਥੇ 50% ਫਸਲਾਂ ਖਰਾਬ ਹੋਈਆਂ ਨੇ, ਉੱਥੇ ਵੀ ਮੁਫਤ ਬੀਜ ਤੁਸੀਂ ਮੁਹੱਈਆ ਕਰਾਓਗੇ ਜਾਂ ਸਬਸਿਡੀ ਵਾਲਾ?
ਕਿੱਥੇ ਤੁਸੀਂ ਕਹਿੰਦੇ?
ਜਿੱਥੇ 50% ਫਸਲਾਂ ਖਰਾਬ ਹੋਈਆਂ, ਇੱਕ ਏਰੀਆ ਤੇ ਇਹੋ ਜਿਹਾ ਜਿੱਥੇ ਬਿਲਕੁਲ ਹੀ ਫਸਲਾਂ ਤਬਾਹ ਹੋ ਗਈਆਂ, ਜਿੱਥੇ 50% ਖਰਾਬਾ ਹੈਗਾ।
ਨਹੀਂ, ਤਕਰੀਬਨ ਵੇਖੋ 5 ਲੱਖ ਏਕੜ ਉਹਦੀ ਸ਼ਨਾਖਤ
ਮਤਲਬ ਕਿ ਬੀਜ ਉਹਨੂੰ ਦਿੱਤਾ ਜਾਏਗਾ ਜੇ ਬਿਲਕੁਲ ਹੀ ਫਸਲ ਤੋਂ ਬਾਅਦ ਜਾਂ ਦੂਜੇ ਦਾ।
ਜਿਹੜੀ ਮੇਰੀ ਬੇਨਤੀ ਸੁਣੋ, ਜਿਹੜੇ ਉਹ ਜ਼ਿਲ੍ਹੇ ਇਸ ਸ਼ਨਾਖਤ ਚ ਆ ਗਏ ਆ, ਥੋੜਾ ਮੋਟਾ ਵੱਧ ਘੱਟ ਆ ਤਾਂ ਉਹਨਾਂ ਨੂੰ ਬਜਾਨ ਲਈ ਦੇਵਾਂਗੇ ਵੀ।
ਉਹ ਤਾਂ ਸਾਰਾ ਪੰਜਾਬ ਹੀ ਡਿਕਲੇਅਰ ਸੀਗਾ ਜੀ ਫਾਰਮਰ।
33% ਤੋਂ ਵੱਧ ਜਿੱਥੇ ਵੀ ਖਰਾਬ ਹੈ।
ਆ 33% ਤੋਂ ਵੱਧ ਹੈ, 50 ਤੋਂ ਹੈਗਾ ਹੀ ਵੱਧ।
ਬਾਸਮਤੀ ਆਪਣਾ ਕਿੰਨੀ ਕੁ ਡੈਮੇਜ ਹੋਈ ਹੈ ਜੀ? ਕਿਉਂਕਿ ਮਾਝੇ ਖੇਤਰ ਦੇ ਵਿੱਚ ਜਿਹੜਾ ਜ਼ਿਆਦਾ ਉਧਰ ਬਾਸਮਤੀ ਲਗਾਇਆ ਜਾਂਦਾ, ਉਹਦਾ ਅਨੁਮਾਨ ਹੈ?
ਉਸ ਦਾ ਇਸ ਵੇਲੇ ਤਾਂ ਜਦੋਂ ਨਹੀਂ ਸੀ ਰਿਕਾਰਡ ਮੇਰੇ ਕੋਲੇ, ਮੈਂ ਕਹਾਂ ਆਪਾਂ ਇਸ ਗੱਲ ਦੇ ਵਿੱਚ ਸੀ, ਸਰਵੇ ਚੱਲ ਰਿਹਾ ਤੇ ਉਹ ਦਿਹਾੜੀ ਰੰਗ ਤਾਂ ਹੀ ਦੱਸ ਦੇਵਾਂਗੇ ਸਾਰਾ, ਜਿੰਨੀ ਜਿੰਨੀ ਜਿਹੜੀ ਪ੍ਰਭਾਵਿਤ।
ਅਜੇ ਸਰਵੇ ਚੱਲ ਰਿਹਾ। ਮੰਤਰੀ ਸਾਹਿਬ, ਇੱਕ ਚੀਜ਼, ਜਿਹੜੀ 17 ਕਰੋੜ ਰੁਪਏ ਤੁਸੀਂ ਰੱਖਿਆ ਹੈ ਸਬਸਿਡੀ ਵਾਸਤੇ, ਬੀਜਾਂ ਵਾਸਤੇ, ਤੁਸੀਂ ਕਿਹਾ ਨਾ, ਉਹ ਇਸ ਤੋਂ ਵੱਖਰਾ ਹੈ ਜਾਂ
ਜੀ। ਜੀ। ਉਹ ਇਸ ਤੋਂ ਵੱਖਰਾ ਜੀ, ਉਹ ਦੂਸਰੇ ਜ਼ਿਲ੍ਹੇ, ਉਹ ਜਿਹੜੇ ਜ਼ਿਲ੍ਹਿਆਂ 'ਚ ਵੈਸੇ ਆਪਣੀ ਖੇਤੀ ਹੁੰਦੀ ਹੈ ਤੇ ਪਹਿਲਾਂ ਵੀ ਕਰਦੇ ਹੁੰਦੇ ਆ, ਉਹ ਉਸ ਤਰ੍ਹਾਂ। ਇਹ
ਅਮਨ ਸਾਹਿਬ, ਇਹ ਸਬਸਿਡੀ ਪਹਿਲਾਂ 33% ਹੁੰਦੀ ਸੀ, ਹੁਣ 50 ਕੀਤੀ ਹੈ? 50 ਹੀ ਸੀਗੀ ਸ਼ੁਰੂ ਤੋਂ।
ਪਹਿਲਾਂ ਤੇ
ਸਰ ਜੇ ਅਲਾਉ ਕਰੋ।
ਹਾਂ, ਹਾਂਜੀ, ਸੈਕਟਰੀ ਸਾਹਿਬ।
ਨਹੀਂ, ਦੇਖੋ, ਦੋ ਚੀਜ਼ਾਂ ਨੇ। ਇੱਕ ਤਾਂ ਹਮੇਸ਼ਾ ਵਾਂਗ ਹੀ, ਹਰ ਸਾਲ ਵਾਂਗ ਕਿਸਾਨਾਂ ਨੂੰ 50% ਕਣਕ ਦੇ ਬੀਜ ਤੇ ਸਬਸਿਡੀ ਦਿੱਤੀ ਜਾਂਦੀ ਹੈ। ਉਹ ਸਾਰੇ ਪੰਜਾਬ 'ਚ ਹੀ ਸਭ ਨੂੰ ਮਿਲ ਸਕਦੀ ਹੈ। ਉਹ ਹਰ ਸਾਲ ਵਾਂਗ ਹੀ ਹੋਏਗਾ। ਇਹ ਜਿਹੜਾ ਹੈ, ਇਹ 100% ਸਬਸਿਡੀ ਹੈ। 100% ਮਤਲਬ ਕਿਸਾਨਾਂ ਨੂੰ ਬਿਲਕੁਲ ਮੁਫਤ ਮਿਲ ਰਿਹਾ ਹੈ, ਰਾਈਟ? ਔਰ ਇਹਦੇ 'ਚ ਜਿਹੜਾ 33% ਦਾ ਜ਼ਿਕਰ ਹੋਇਆ, ਉਹ ਇਹ ਹੈ ਕਿ ਜਿਹਦਾ ਖਰਾਬਾ, ਜਿਹੜਾ ਸਵਾਲ ਇਹਨਾਂ ਨੇ ਪੁੱਛਿਆ ਸੀ, 33% ਤੋਂ ਵੱਧ ਖਰਾਬਾ ਜਿਹਦਾ ਵੀ ਹੋਏਗਾ, ਉਹਨੂੰ ਦਿੱਤਾ ਜਾਏਗਾ।
ਉਹ ਉਹਨਾਂ 33 ਤੋਂ ਵੱਧ ਹੀ ਹੈਗਾ।
ਬਾਕੀ ਜ਼ਿਲ੍ਹਿਆਂ 'ਚ 50% ਵਾਲਾ।
ਆ ਦੂਜੇ
ਉਹਦੇ 'ਚ ਤਾਂ ਖਰਾਬੇ ਦਾ ਕੋਈ ਲੈਣਾ ਦੇਣਾ ਨਹੀਂ।
ਹਾਂਜੀ, ਆਪਾਂ ਉਹਦੇ 'ਚ ਇੱਕ ਚੀਜ਼ ਜੀ ਵੀ ਉਹਦੇ ਨਾਲ ਕੀ ਹਰ ਕਿਸਾਨ ਲੈ ਸਕਦਾ ਜਾਂ ਇੱਕ ਕਿਸਾਨ ਨੂੰ ਜੇ 20 ਏਕੜ ਆ ਤੇ ਉਹਨੂੰ 5 ਏਕੜ ਦਾ ਦੇਣਾ, ਉਹਦੀ ਕੋਈ ਹੋਏਗੀ ਨਾ ਜੀ ਸ਼ਰਤ?
ਜੀ, ਸੋ ਜਿਹੜਾ ਤਾਂ ਖਰਾਬੇ ਵਾਲਾ ਹੈ ਜੀ, ਇਹ ਮੈਕਸਿਮਮ ਜਿਹੜਾ ਹੈ ਇਹ 2 ਹੈਕਟੇਅਰ ਤੱਕ ਦੇ ਕਿਸਾਨਾਂ ਨੂੰ ਮਿਲ ਸਕਦਾ ਹੈ। ਜਿਵੇਂ ਐਸਡੀਆਰਐਫ ਦੇ ਵਿੱਚ ਵੀ ਅਪ ਟੂ 2 ਹੈਕਟੇਅਰ ਹੁੰਦਾ, ਉਵੇਂ ਇਸ ਵਿੱਚ ਵੀ ਖਰਾਬੇ ਵਾਲੇ ਕਿਸਾਨਾਂ ਨੂੰ 2 ਹੈਕਟੇਅਰ ਤੱਕ ਦਾ ਹੀ ਬੀਜ ਮਿਲੇਗਾ।
ਚਾਹੇ ਉਹਨਾਂ ਦੇ 20 ਏਕੜ ਫਸਲ ਹੈ, ਚਾਹੇ ਜਿੰਨੀ ਮਰਜ਼ੀ ਜ਼ਮੀਨ ਹੈ, ਮਿਲਣਾ 2 ਏਕੜ ਦਾ ਹੀ।
ਤੇ ਜਿਹੜੇ ਬਾਕੀ ਜਿਹੜੇ ਬਾਕੀ ਜ਼ਿਲ੍ਹਿਆਂ ਦਾ ਵੀ ਕਲੀਅਰ ਕਰਿਓ ਜਿਹੜਾ
ਮਿਲਣਾ 2 ਹੈਕਟੇਅਰ,
ਉਹ
50% ਵਾਲਾ ਵੀ
5 ਏਕੜ, 5 ਏਕੜ।
5 ਏਕੜ ਹੋ ਗਿਆ।
ਇੱਕ ਦੂਜਾ ਵੀ ਕਲੀਅਰ ਕਰੋ ਜੀ, 50% ਜਿਹੜਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਉਹ ਕਿੰਨੇ ਏਕੜ ਤੱਕ ਲੈ ਸਕਦਾ? ਨਹੀਂ, ਕਿੰਨੇ ਏਕੜ ਤੱਕ ਲੈ, 20 ਏਕੜ ਵਾਲੇ ਨੂੰ 20 ਏਕੜ ਦਾ ਤਾਂ ਨਹੀਂ ਮਿਲੇਗਾ?
ਨਹੀਂ ਜੀ, ਨਹੀਂ, ਉਹਦੇ 'ਚ ਇਹੀ ਹੁੰਦਾ, ਵੰਡ ਕੇ ਦਿੱਤਾ ਜਾਂਦਾ ਜੀ ਸਾਰਿਆਂ ਨੂੰ।
ਉਹ ਕਲੀਅਰ ਕਰ ਦਿਓ ਕਿੰਨਾ
ਉਹਦੇ 'ਚ ਬਿਲਕੁਲ ਜੀ, ਉਹਦੇ 'ਚ ਵੀ ਵੰਡ ਕੇ ਦਿੱਤਾ ਜਾਂਦਾ। ਉਹਦੇ 'ਚ ਵੀ ਇਸੇ ਤਰ੍ਹਾਂ ਦੀ ਸ਼ਰਤ ਹੈਗੀ ਹੈ ਕਿ 5 ਹੈਕਟੇਅਰ, 5 ਏਕੜ ਤੱਕ ਵਾਲਿਆਂ ਨੂੰ ਦਿੱਤਾ ਜਾਏਗਾ।
5 ਏਕੜ ਤੱਕ ਦਿੱਤਾ ਜਾਏਗਾ।
ਮੰਤਰੀ ਸਾਹਿਬ, ਇੱਕ ਬੜਾ ਠੇਕੇ ਵਾਲਾ
ਆ ਗਈ ਵੈਰਾਈਟੀ ਦੇ ਗੱਲ ਸਵਾਲ ਆਇਆ ਸੀ ਕਿ ਵੈਰਾਈਟੀ ਜੋ ਸੀਗਾ ਯੂਪੀ ਦੇ।
ਉੱਥੋਂ ਇੱਥੋਂ ਦੀਆਂ ਜਿਹੜੀਆਂ ਜਿਹੜੀਆਂ ਪੰਜਾਬ ਦੀਆਂ ਪ੍ਰਮਾਣਿਤ ਯੂਨੀਵਰਸਿਟੀ ਵੱਲੋਂ ਸਰਟੀਫਾਈਡ ਬੀਜ ਹੈ। ਵੈਸੇ ਤਾਂ ਕਣਕ ਨਹੀਂ ਨਾ ਲੈ ਕੇ ਦੇਣੀ ਆਪਾਂ, ਉਹਦਾ ਬੀਜ ਹੀ ਲੈ ਕੇ ਦੇਣਾ ਹੈ, ਉਹੀ ਹੋਣਗੀਆਂ, ਉਹਨਾਂ ਨੂੰ ਬਜਾਇਆ ਹੀ ਹੋ ਜਾਂਦਾ ਹੈਗਾ।
ਮੰਤਰੀ ਸਾਹਿਬ, ਇੱਕ ਜਿਹੜਾ ਜਿਨ੍ਹਾਂ ਨੇ ਠੇਕੇ ਤੇ ਲਿੱਤਾ ਹੋਇਆ ਹੈ ਜ਼ਮੀਨ, ਕੀ ਉਹਨਾਂ ਨੂੰ ਵੀ ਇਸ ਦੀ ਲਾਭ ਮਿਲੇਗਾ ਜਾਂ
ਜੀ ਜੀ ਮਿਲੇਗਾ, ਜਿਵੇਂ 2 ਹੈਕਟਰ ਹੈ, ਫਿਰ ਉਹ ਦੂਸਰੇ ਨਾਂ ਤੇ ਲੈਂਦਾ ਹੈ, ਕੁਛ ਤਰ੍ਹਾਂ ਦਾ।
ਕਾਸ਼ਤਕਾਰੀ
अगर काश्तकार का उसका नाम डला होगा रेवेन्यू रिकॉर्ड्स में तो मिलेगा जी या?
ਹਾਂ, ਇਹ ਤਾਂ ਹੋਊਗਾ ਨਾ, ਕਾਸ਼ਤਕਾਰ ਨਹੀਂ ਹੈ।
ਕਿਉਂਕਿ
ਕਾਸ਼ਤਕਾਰ ਨੂੰ ਹੀ ਮੁਆਵਜ਼ਾ ਮਿਲਣਾ ਤੇ ਕਾਸ਼ਤਕਾਰ ਨੂੰ
ਜਿਹਨੂੰ ਮੁਆਵਜ਼ਾ ਮਿਲੇਗਾ, ਉਹਨੂੰ ਹੀ ਇਹ ਮਿਲੇਗਾ।
ਮੁਆਵਜ਼ਾ ਵੀ ਨਹੀਂ, ਤੁਸੀਂ ਇਹਨੂੰ ਰਾਹਤ ਲੈ ਲਈਏ ਕਹਿ ਦਈਏ।
ਮੈਕਸਿਮਮ 5 ਏਕੜ ਤੱਕ ਹੀ ਮਿਲੇਗਾ ਜੀ ਮੁਆਵਜ਼ਾ ਜਾਂ 5 ਏਕੜ ਤੋਂ ਜ਼ਿਆਦਾ ਵਾਲਿਆਂ ਨੂੰ ਵੀ ਮਿਲੇਗਾ?
ਉਹਦੇ 'ਚ ਵੀ ਇਹੀ ਸ਼ਰਤ ਹੈ।
ਉਹਦੇ ਤੇ ਇੱਕ ਨਾਂ ਤੇ ਇੰਨਾ ਜੀ।
ਹਾਂਜੀ।
ਇੱਕ ਨਾਂ ਤੇ ਇੰਨਾ ਹੈ ਜਾਂ ਦੂਸਰਾ ਜਿਹੜਾ ਉਹਦੇ ਕਰਦੇ ਦੇ ਨਾਂ ਤੇ।
ਅੱਛਾ ਜੀ।
ਮੰਤਰੀ ਸਾਹਿਬ, ਇੱਕ ਹੋਰ ਪਰਾਲੀ ਵਾਲਾ ਇਸ਼ੂ, ਹੈ, ਕਿਉਂਕਿ ਪਰਾਲੀ ਹੁਣ 75 ਕੇਸ ਆ ਵੀ ਚੁੱਕੇ ਹੈ, ਤੇ ਆਪਣੇ ਸਰਕਾਰ ਦਾ ਕੀ ਕੀ ਤਿਆਰੀ ਹੈ ਕਿ ਇਹਨੂੰ ਕੀ ਦਿੱਤਾ ਹੈ, ਇਹਨੂੰ ਰੋਕਿਆ ਜਾਏ ਜਾਂ ਇਹਨੂੰ ਸਾਂਭ ਸੰਭਾਲ ਕੀਤੀ ਜਾਏ, ਇਹਦੇ ਬਾਰੇ?
ਇਹਦੀ ਸਾਂਭ ਸੰਭਾਲ ਵਾਸਤੇ ਅਸੀਂ ਹਮੇਸ਼ਾ ਜਿਹੜੀ ਸਰਕਾਰ ਵੱਲੋਂ ਜ਼ਿਮੀਂਦਾਰ ਭਰਾਵਾਂ ਨਾਲ ਕੈਂਪ ਵੀ ਲਾਏ ਜਾਂਦੇ ਆ, ਪ੍ਰੇਰਿਆ ਜਾਂਦਾ ਹੈ। ਪੰਜਾਬ ਦਾ ਜਿਹੜਾ ਕਿਸਾਨ ਉਹ ਕਦੇ ਵੀ ਅੱਗ ਲਾਉਣੀ ਨਹੀਂ ਚਾਹੁੰਦਾ। ਜ਼ਿਮੀਂਦਾਰ ਜ਼ਮੀਨ ਨੂੰ ਮਾਂ ਸਮਝਦਾ ਤੇ ਮਾਂ ਦੀ ਸਿਹਤ ਕੋਈ ਵੀ ਖਰਾਬ ਕਰਨਾ ਨਹੀਂ ਚਾਹੁੰਦਾ। ਇਹ ਤੋਂ ਇਲਾਵਾ ਜੇ ਇਹੋ ਜਿਹੀ ਹੈ, ਉਸ ਵਾਸਤੇ ਅਸੀਂ ਬਹੁਤ ਸਾਰਾ ਪ੍ਰਬੰਧ, ਜਿਵੇਂ ਕਿ ਬੇਲਰ ਵਗੈਰਾ, ਹੈਪੀ ਸੀਡਰ, ਮਲਚਰ, ਰੋਟਾਵੇਟਰ, ਉਹ ਮਸ਼ੀਨਰੀ ਅਸੀਂ ਪਿਛਲੇ ਸਾਲਾਂ ਤੋਂ ਮੁਹੱਈਆ ਕਰਾਉਂਦੇ ਆ ਰਹੇ ਹਾਂ। ਪਿਛਲੇ ਸਾਲ 500 ਕਰੋੜ ਰੁਪਏ ਦਾ ਬਜਟ ਸੀ, ਜਿਹਦੇ 'ਚ ਜਿਹੜੇ ਆਪਾਂ ਸਾਰੇ ਪੰਜਾਬ 'ਚ ਤਕਰੀਬਨ 1,48,000 ਜਿਹੜੀ ਮਸ਼ੀਨ ਦੇ ਚੁੱਕੇ ਹਾਂ। 15,000 ਜਿਹੜੀ ਐਤਕੀ ਅਸੀਂ ਉਹ ਸੈਂਕਸ਼ਨ ਕਰਤੀ ਹੈ। 12,500 ਤੋਂ ਵੱਧ ਜਿਹੜੀ ਕਿਸਾਨ ਭਰਾਵਾਂ ਨੇ ਖਰੀਦ ਕੇ ਲੈ ਆਂਦੀ ਹੈ, ਜਿਹਦੇ ਨਾਲ ਪਿਛਲੇ ਸਾਲਾਂ ਤੋਂ ਹੌਲੀ ਹੌਲੀ 70% ਤਾਈਂ ਅਸੀਂ ਜਿਹੜਾ ਉਹਦੇ ਤੇ ਕੰਟਰੋਲ ਕਰ ਲਿਆ ਸੀ। ਐਤਕੀ ਅਸੀਂ ਉਸ ਤੋਂ ਵੀ ਵੱਧ ਵੀ 80-85% ਤੱਕ ਸਮਝਦੇ ਹਾਂ, ਕਿਉਂਕਿ ਪਰਾਲੀ ਕਾਫੀ ਕੰਮਾਂ ਵਿੱਚ ਵਰਤਣ ਲੱਗ ਗਏ ਹੈ, ਚਾਹੇ ਉਹ ਬਾਇਓਥਰਮਲ ਹੈ, ਚਾਹੇ ਉਹ ਭੱਠੇ ਹੈ, ਪੈਲਟਸ ਵਗੈਰਾ ਵੀ ਬਣਦੇ ਹੈ, ਚਾਰੇ ਦੇ ਵੀ ਕੰਮ ਲਈ ਵੀ ਵਰਤ ਲੈਂਦੇ ਆ। ਸੋ ਇਹਦੇ ਨਾਲ ਹੌਲੀ ਹੌਲੀ ਤਾਂ 2-4 ਸਾਲਾਂ 'ਚ ਤਾਂ ਇਹਦੀ ਕੀਮਤ ਪੈਣ ਲੱਗ ਜਾਣੀ ਹੈ ਕਿ ਜਦੋਂ ਕਾਫੀ ਇੰਡਸਟਰੀ ਲੱਗ ਗਈ। ਹੁਣ ਵੀ ਅਸੀਂ ਇਹਦਾ ਪ੍ਰਬੰਧ ਤਕਰੀਬਨ ਨੇੜੇ ਕਰ ਰਹੇ ਹਾਂ।
ਮੰਤਰੀ ਸਾਹਿਬ, ਕਿਸਾਨੋਂ ਦੀ ਰੈਡ ਐਂਟਰੀਜ਼ ਹੋ ਰਹੀਆਂ ਨੇ, ਜਿਹੜੇ ਪਰਾਲੀ ਸਾੜ ਰਹੇ ਨੇ, ਰੈਡ ਐਂਟਰੀ ਹੋ ਰਹੀ ਹੈ
ਸਰ, ਕਿੰਨੀ FIR ਹੋਈ ਹੈ ਅਭੀ ਤੱਕ?
ਨਾਲ FIR ਕਿੰਨੀ ਹੋਈ ਹੈ?
ਜੀ?
ਇਸ ਦਾ ਤਾਂ ਮੈਂ ਤੁਹਾਨੂੰ ਦੱਸ ਦੂੰਗਾ। ਕੋਈ ਨਹੀਂ, ਇਹੋ ਜਿਹੀ ਗੱਲ ਮੇਰੇ ਖਿਆਲ ਪੰਜਾਬ 'ਚ ਕੋਈ ਇਹੋ ਜਿਹੀ ਵੱਡੀ ਘਟਨਾ ਹੋਈ ਨਹੀਂ, ਕਿਤੇ ਇੱਕਾ ਦੁੱਕਾ ਥੋੜ੍ਹਾ ਮੋਟਾ ਕਾਰਨਰ ਤੇ ਵਗੈਰਾ ਇਸ ਤਰ੍ਹਾਂ ਦਾ।
ਮੰਤਰੀ ਜੀ, ਜਿਹੜਾ ਡਾਟਾ ਦਿੱਤਾ ਗਿਆ ਵੈਬਸਾਈਟ ਤੇ, ਕਹਿੰਦੇ 23 ਰੈੱਡ ਐਂਟਰੀਆਂ ਹੋ ਚੁੱਕੀਆਂ ਨੇ
ਇਹਨੂੰ ਡਾਟੇ ਨੂੰ ਨਾ ਪ੍ਰਤੀ ਏਕੜ ਨਹੀਂ ਗਿਣਿਆ ਜਾਂਦਾ।
ਜੀ।
ਇਹ ਤਾਂ ਇੱਕ ਥਾਂ ਤੁਸੀਂ ਲਾ ਦਿੰਦੇ ਆ, ਉੱਥੇ ਵੀ ਲੱਗ ਜਾਂਦਾ।
ਕਹਿੰਦੇ 29 FIR ਹੋ ਗਈਆਂ ਨੇ, 23 ਰੈੱਡ।
ਉਹਦਾ ਨਿਸ਼ਾਨਦੇਹੀ ਕਰੀ ਜਾਊ, ਕਿਸ ਤਰ੍ਹਾਂ ਦੀ ਕੀ ਕਰੀ ਜਾਵੇ, ਕਿਵੇਂ ਆ ਵੀ ਕਿਵੇਂ ਅੱਗ ਲੱਗੀ ਆ, ਲਾਈ ਆ, ਕੀ ਆ। ਕਦੇ ਵੀ ਜਿਹੜੇ ਲੋਕ ਜਿੱਥੋਂ ਦੀ ਜਿੱਥੇ ਅਸੀਂ ਵੱਸਦੇ ਹਾਂ, ਅਸੀਂ ਚਾਹੁੰਦੇ ਨਹੀਂ ਵੀ ਅਸੀਂ ਇੱਥੇ ਹੀ ਪ੍ਰਦੂਸ਼ਣ ਕਰੀਏ ਤੇ ਸਾਡੇ ਵੀ ਬੱਚੇ ਆ, ਸਾਡੇ ਵੀ ਲੋਕ ਆ, ਇਸ ਤਰ੍ਹਾਂ ਨਹੀਂ ਕਰਨਾ।
ਸੋ ਐਤਕੀ ਕਿੰਨਾ ਕੁ ਬਜਟ ਰੱਖਿਆ ਫॉर these machines ਜਿਹੜੀਆਂ ਤੁਸੀਂ ਹੁਣ ਜਿਹੜਾ ਇਸ ਵੇਲੇ?
500 ਕਰੋੜ ਰੁਪਏ। ਜੀ।
ਮੰਤਰੀ ਸਾਹਿਬ, ਬਹੁਤ ਸਾਰੀ ਜਗ੍ਹਾ ਤੋਂ ਇਹ ਵੀ ਖਬਰ ਆ ਰਹੀ ਹੈ ਵੀ ਬਹੁਤ ਸਾਰਾ ਐਗਰੀਕਲਚਰ ਲੈਂਡ ਜਿਹੜਾ ਹੈਗਾ, ਜਦੋਂ ਰਿਵਰ ਨੇ ਕੋਰਸ ਚੇਂਜ ਕੀਤਾ, the land has disappeared. So ਕਿੰਨਾ ਲੈਂਡ ਹੋਏਗਾ, ਕੋਈ ਇਹਦਾ ਅੰਦਾਜ਼ਾ ਹੈਗਾ?
ਕਿਹੜਾ?
ਲੁਧਿਆਣਾ ਖਾਸ ਕਰਕੇ ਸਸਰਾਲੀ।
ਲੁਧਿਆਣਾ ਵੀ, ਬਾਕੀ ਬਿਆਸ ਕੇ ਆਸ-ਪਾਸ ਵੀ हुआ है,
ਲੁਧਿਆਣਾ, ਫਾਜ਼ਿਲਕਾ, ਫਿਰੋਜ਼ਪੁਰ।
ਇੱਥੇ ਤਾਂ ਕਲੀਅਰ ਹੀ ਹੋ ਗਿਆ ਜੀ।
ਬਿਆਸ ਕੇ ਆਸ-ਪਾਸ ਵੀ हुआ ਹੈ।
ਹਾਂ, ਫਿਰੋਜ਼ਪੁਰ, ਫਾਜ਼ਿਲਕਾ ਸਾਈਡ।
ਜਿਹੜਾ ਜਦੋਂ ਨਦੀ ਨੇ ਆਪਣਾ ਰਾਹ ਚੇਂਜ ਕਰ ਲਿਆ ਤਾਂ ਬਹੁਤ ਸਾਰੀ ਜਿਹੜੀ ਐਗਰੀਕਲਚਰ ਜ਼ਮੀਨ ਸੀਗੀ, ਐਗਰੀਕਲਚਰ ਲੈਂਡ ਸੀਗੀ, ਉਹ ਗਾਇਬ, ਉਹਦੇ ਨੀਚੇ ਆ ਗਈ,
ਜਿਹੜੀ ਜ਼ਮੀਨ ਦਰਿਆ 'ਚ ਖਤਮ ਹੋ ਗਈ ਜੀ, ਦਰਿਆ ਨਿਕਲ ਗਿਆ ਜੀ ਜਿਹਨੂੰ।
ਰਿਵਰ ਬੈੱਡ ਬਣ ਗਿਆ।
ਦਰਿਆ ਨਿਕਲ ਗਿਆ ਉਹਦੇ ਤੇ ਕਿੰਨਾ ਲੈਂਡ ਘੱਟ ਹੋਇਆ ਹੋਏਗਾ?
ਉਹ ਨਾ ਜੀ, ਉਹ ਤਾਂ ਵੇਖੋ ਹੁਣ ਅਜੇ ਤਾਈਂ ਜਦੋਂ ਪਾਣੀ ਸਥਿਰ ਹੋਊ ਉਦੋਂ ਪਤਾ ਲੱਗੂ ਵੀ ਕਿੰਨਾ ਕੁ ਨੁਕਸਾਨ, ਕਿ ਡੂੰਘਾਈ ਲੈ ਗਿਆ ਕਿ ਉਹਨੂੰ ਥੋੜ੍ਹਾ ਮੋਟਾ ਛੇੜ ਛਾੜ ਕੇ ਕਰ ਗਿਆ, ਉਹਨੂੰ ਪੱਧਰ ਪੁੱਧਰ ਕਰ ਲੈਂਦੇ।
ਪਰ ਉਹ ਤਾਂ ਹੋਏਗਾ ਕਿ ਜੀ ਜਿੱਦਾਂ ਇੱਦਾਂ ਦੇ ਕਿਸਾਨ, ਉਹ ਜੇ ਇੱਕ ਕਿਸਾਨ ਦੀ ਕੱਲ੍ਹ ਦੇਖਦੇ ਸੀ 35 ਏਕੜ ਜ਼ਮੀਨ ਜਿਹੜੀ ਉਹ ਦਰਿਆ ਲੈ ਗਿਆ।
ਨਹੀਂ, ਉਹ ਤਾਂ ਇੱਕ ਵਾਰੀ ਹੈ, ਹੁਣ ਉਹਦੀ ਕਿੰਨੀ ਡੂੰਘਾਈ ਹੈ, ਕੀ ਆ, ਉਹ ਕੱਲ੍ਹ ਨੂੰ ਬਿਜਾਨ ਦੇ ਠੀਕ ਆ ਸਕਦੀ ਹੈ, ਉਹਨੂੰ
ਉਸ ਤੋਂ ਬਾਅਦ ਫਿਰ ਇਹਦੇ ਤੇ ਕੋਈ ਹੋਏਗਾ ਜੀ ਕੋਈ?
ਦੇਖਿਆ ਜਾਊਗਾ ਨਾ ਜੀ, ਆਉਣ ਵਾਲਾ ਮਾਮਲਾ ਉਹਨੂੰ।
ਇੱਕ ਸਰ, ਜਿਹੜਾ ਸੈਂਟਰ ਸਰਕਾਰ ਨੂੰ ਤੁਸੀਂ ਇੱਕ ਫਾਰਮੂਲਾ ਭੇਜਿਆ ਸੀਗਾ ਜਿਹਦੇ ਚ ਪੰਜਾਬ ਵੀ ਹਿੱਸਾ ਪਾ ਰਿਹਾ ਸੀਗਾ ਪਰਾਲੀ ਨੂੰ ਲੈ ਕੇ, ਦਿੱਲੀ ਵੀ ਤੇ ਸੈਂਟਰ ਵੀ, ਉਹ ਫਾਰਮੂਲਾ 2022 ਤੋਂ ਬਾਅਦ ਤੁਸੀਂ ਦੁਬਾਰਾ ਨਹੀਂ ਭੇਜਿਆ ਇਸ ਸਾਲ? ਉਹ
ਹਮੇਸ਼ਾ ਅਸੀਂ ਤਾਂ ਹਮੇਸ਼ਾ ਉਹਨਾਂ ਨਾਲ ਇਹ ਗੱਲਬਾਤ ਕਰਦੇ ਹੁੰਦੇ ਹਾਂ ਵੀ ਆਪਾਂ ਇਹ ਥੋੜ੍ਹੀ ਜਿਹੀ ਸਪੋਰਟ ਕਰਨ ਲੱਗ ਜਾਈਏ ਤਾਂ ਉਹਨੂੰ ਥੋੜ੍ਹਾ ਮੋਟਾ ਸੰਭਾਲ ਸਕਦਾ, ਉਹ ਰੋਕ ਕੇ ਰੱਖ ਸਕਦਾ ਆਪਦੇ, ਪਰ ਸੈਂਟਰ ਇਹਦੇ ਵਿੱਚ ਹਾਮੀ ਨਹੀਂ ਭਰਦਾ ਉਹ ਹਮੇਸ਼ਾ ਹੀ।
ਤੁਸੀਂ ਭੇਜਿਆ ਸੀ ਇਸ ਵਾਰੀ?
ਆਏ ਵਾਰ ਕਰਦੇ ਜੀ, ਗੱਲਬਾਤ ਕਰਦੇ।
ਹਰ ਵਾਰ ਭੇਜਦੇ।
ਸਰ, ਅਰਲੀ ਪ੍ਰੋਕਿਉਰਮੈਂਟ ਵੀ ਇਹਨੂੰ ਡਿਫੀਟ ਕਰੇਗੀ ਥੋੜਾ? ਜਿਹੜਾ ਅਰਲੀ ਪ੍ਰੋਕਿਉਰਮੈਂਟ ਹੈ, ਉਹਦੇ ਨਾਲ ਮੈਨੇਜ ਕਰੋਗੇ ਸਟਬਲ ਬਰਨਿੰਗ? ਤਾਂ ਲੱਗਦਾ ਘਟਣਗੇ ਕੇਸਿਸ?
ਨਹੀਂ, ਅਗਲੇ ਸਾਲ ਨੂੰ।
ਨਹੀਂ, ਹੁਣ ਜਿਹੜੀ ਤੁਸੀਂ ਪ੍ਰੋਕਿਉਰਮੈਂਟ ਥੋੜੀ 15 ਦਿਨ ਸ਼ਾਇਦ ਐਡਵਾਂਸ ਕੀਤੀ ਹੈ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਕੇਸਿਸ ਘਟਣਗੇ ਸਟਬਲ ਦੇ ਬਰਨਿੰਗ ਦੇ?
ਹਾਂ। ਨਹੀਂ, ਇਸ ਤੋਂ ਬਾਅਦ ਘਟਣਗੇ, ਮਸ਼ੀਨਾਂ ਚੱਲ ਪੈਣਗੀਆਂ ਜਿਹੜੀਆਂ ਜਿਹੜੀਆਂ ਬੇਲਰ ਬੂਲਰ ਚੱਲ ਪੈਣਗੀਆਂ।
ਮੰਤਰੀ ਸਾਹਿਬ, ਤੁਸੀਂ ਰਿਵਾਈਜ਼ ਕੀਤਾ ਹੈ, ਆਪਣੇ ਐਸਟੀਮੇਟਸ ਰਿਵਾਈਜ਼ ਕੀਤੇ ਨੇ ਵੀ ਹੁਣ ਕਿੰਨਾ ਕੁ, ਜਿਹੜਾ ਵੀਟ ਏਰੀਆ ਅੰਡਰ ਵੀਟ ਹੋਣਾ ਹੈ ਉਹ ਕਿੰਨਾ ਘਟੂਗਾ ਜਾਂ ਓਨਾ ਹੀ ਰਹੇਗਾ?
ਸਰ, ਕੁਛ ਹਲਕਿਆਂ ਦੇ
ਦੇਖੋ, ਜਿਹੜਾ 5 ਲੱਖ ਏਕੜ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ,
ਹਾਂਜੀ।
ਉਸ ਨੂੰ ਅਸੀਂ ਵੱਧ ਤੋਂ ਵੱਧ ਬੀਜਣ ਦੀ ਕੋਸ਼ਿਸ਼ ਕਰਾਂਗੇ। ਹੁਣ ਇਹ ਨਹੀਂ ਪਤਾ ਵੀ ਉਹਦੇ 'ਚ ਲੱਖ ਰਹਿ ਜਾਂਦਾ ਕਿ 70,000 ਰਹਿ ਜਾਂਦਾ ਕਿ ਲੱਖ ਤੋਂ ਵੱਧ ਰਹਿ ਜਾਂਦਾ, ਕਿਉਂਕਿ ਬਜਾਂਦ ਥੋੜ੍ਹੀ ਲੇਟ ਵੀ ਹੋ ਸਕਦੀ ਹੈ ਉਹਨਾਂ ਥਾਵਾਂ 'ਚ ਜਾ ਕੇ, ਨਹੀਂ ਤਾਂ ਨਵੰਬਰ 'ਚ ਚੱਲ ਪੈਂਦੀ ਹੈ, ਨਵੰਬਰ ਦੇ ਲੇਟ ਤੱਕ ਹੋ ਸਕਦੀ ਹੈ, ਪਤਾ ਲੱਗ ਜੂਗਾ ਜੀ। ਠੀਕ ਹੈ ਜੀ, ਧੰਨਵਾਦ।
ਸਰ, ਕੁਛ ਏਰੀਏ ਦੇ ਵਿੱਚ ਇਹ ਇੱਕ ਹਲਦੀ ਰੋਗ ਵਰਗੀ ਬਿਮਾਰੀ ਪੰਜਾਬ ਦੀਆਂ ਕਈ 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 ਥਾਵਾਂ ਤੇ ਹੈਗੀ ਆ, ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਆ। ਉਹ ਕੀ ਮੈਟਰ ਹੈ, ਧਿਆਨ ਚ ਹੈ ਜੀ ਉਹਦਾ? ਉਹਦੀ ਕੋਈ ਸਪਰੇਅ ਵਗੈਰਾ ਵੀ ਉਹਦੇ ਲਈ ਕੋਈ
ਉਹਦੇ ਨਾ ਜੀ, ਨਹੀਂ, ਹੁਣ ਉਹਦੇ 'ਤੇ ਕੋਈ ਅਸਰ ਨਹੀਂ ਹੋ ਸਕਦਾ ਜੀ। ਜਿਹੜੀ ਮਤਲਬ ਮੈਂ ਜਿਹੜੇ ਮਾਹਰ
ਨੁਕਸਾਨ ਹੋਏਗਾ ਨਾ ਬੇਸਿਕਲੀ ਕਿਸਾਨ ਦਾ ਉਹਦੇ ਤੇ ਝਾੜ ਘਟੂਗਾ।
ਬੰਦੇ ਸੱਦੇ ਸੀਗੇ ਜੀ ਵੀ ਇਹਨਾਂ ਦਾ ਕੋਈ ਕੁਛ ਨਹੀਂ ਹੋ ਸਕਦਾ, ਦਵਾਈਆਂ ਛਿੜਕਾ ਦਿੰਦੇ ਨੇ। ਠੀਕ ਹੈ ਜੀ, ਧੰਨਵਾਦ ਜੀ।